ਭਾਰਤੀ ਜਨਤਾ ਪਾਰਟੀ ਹੀ ਇੱਕੋ ਇੱਕ ਪਾਰਟੀ ਜੋ ਭਾਰਤ ਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਲੜੀ ਵਿੱਚ ਪਰੋ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਵਚਨਬੱਧ, ਪਰਮਜੀਤ ਬਾਗਾ ਜੌਹਲ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਪ੍ਰਧਾਨ ਮੰਤਰੀ ਦੇ ਦਿੱਤੇ 400 ਦੇ ਨਾਅਰੇ ਤੇ ਖਰਾ ਉਤਰੇਗਾ ਤੇ ਸੁਸ਼ੀਲ ਰਿੰਕੂ 1 ਲੱਖ ਤੋਂ ਵੀ ਵੱਧ ਵੋਟਾਂ ਨਾਲ ਜਲੰਧਰ ਲੋਕ ਸਭਾ ਸੀਟ ਜਿੱਤਣਗੇ। ਭਾਰਤੀ ਜਨਤਾ ਪਾਰਟੀ ਦੇ ਸਰਗਰਮ ਆਗੂ, ਜੋ ਕਿ ਜਲੰਧਰ ਵਿੱਚ ਪਾਰਟੀ ਦੀ ਮਜ਼ਬੂਤੀ ਲਈ ਨੌਜਵਾਨਾਂ ਨੂੰ ਲਾਮਬੰਦ ਕਰਨ ਵਿੱਚ ਅਹਿਮ ਭੂਮਿਕਾ ਅਦਾ ਕਰ ਰਹੇ ਹਨ, ਪਰਮਜੀਤ ਬਾਗਾ ਜੌਹਲ ਨੇ ਅੱਜ ਵੱਡਾ ਦਾਅਵਾ ਕੀਤਾ ਕਿ ਜਲੰਧਰ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ 1 ਲੱਖ ਤੋਂ ਵੀ ਵੱਧ ਵੋਟਾਂ ਨਾਲ ਇਹ ਸੀਟ ਜਿੱਤਣਗੇ ਤੇ ਵਿਰੋਧੀ ਹੱਥ ਮਲਦੇ ਰਹਿ ਜਾਣਗੇ। ਬਾਗਾ ਜੌਹਲ ਹੋਰਾਂ ਆਖਿਆ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਦਿੱਤੇ 400 ਦੇ ਨਾਅਰੇ ਤੇ ਖਰਾ ਉਤਰੇਗਾ। ਉਹਨਾਂ ਇਹ ਵੀ ਆਖਿਆ ਕਿ ਸੁਸ਼ੀਲ ਰਿੰਕੂ ਬਹੁਤ ਹੀ ਸੁਲਝੇ ਹੋਏ ਇਨਸਾਨ ਹਨ ਤੇ ਉਹਨਾਂ ਦਾ ਪਾਰਟੀ ਵਿੱਚ ਆਉਣ ਨਾਲ ਜਲੰਧਰ ਲੋਕ ਸਭਾ ਸੀਟ ਦੇ ਸਮੀਕਰਨ ਵੀ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਆ ਗਏ ਹਨ। ਉਹਨਾਂ ਸਪਸ਼ਟ ਤੌਰ ਤੇ ਕਿਹਾ ਕਿ ਸੁਸ਼ੀਲ ਰਿੰਕੂ ਜਲੰਧਰ ਦੇ ਵਿਕਾਸ ਲਈ ਜੀ ਤੋੜ ਮਿਹਨਤ ਕਰਨਗੇ। ਬਾਗਾ ਜੌਹਲ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਹੀ ਇੱਕੋ ਇੱਕ ਪਾਰਟੀ ਹੈ ਜੋ ਭਾਰਤ ਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਲੜੀ ਵਿੱਚ ਪਰੋ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਕੰਮ ਕਰੇਗੀ ਤੇ ਉਸ ਲਈ ਉਹ ਪੂਰੀ ਤਰ੍ਹਾਂ ਵਚਨਬੱਧ ਹੈ।
ਜੈ ਹਿੰਦ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ ਬਾਗਾ ਜੌਹਲ। ਜਿਵੇਂ ਕਿ ਤੁਸੀਂ ਜਾਣਦੇ ਹੋ, 1 ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਆ ਤੇ ਸਾਡੀ ਪਹਿਲੀ ਮੀਟਿੰਗ ਮੰਡਲ ਪਤਾਰਾ ਦੇ ਵਿੱਚ ਰੱਖੀ ਗਈ, ਜਿਸ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜੀ ਪਹੁੰਚੇ ਤੇ ਉਹਨਾਂ ਨੇ ਇਹੋ ਹੀ ਕਿਹਾ ਕਿ ਜੋ ਆਮ ਆਦਮੀ ਪਾਰਟੀ 'ਚ ਕਮੀਆਂ ਸੀਗੀਆਂ, ਉਹ ਮੈਂ ਬੀਜੇਪੀ ਪਾਰਟੀ ਵਿੱਚ ਉਹ ਆ ਕੇ ਕੰਮ ਪੂਰੇ ਕਰ ਰਿਹਾ।
ਕਿਸ ਤਰ੍ਹਾਂ ਦੀ ਤੁਸੀਂ ਤਵੱਕੋ ਰੱਖਦੇ ਹੋ, ਕਿਸ ਤਰ੍ਹਾਂ ਦੀ ਤੁਸੀਂ ਆਸ ਰੱਖਦੇ ਹੋ, ਕਿਸ ਤਰ੍ਹਾਂ ਤੁਸੀਂ ਕਿੰਨੀ ਲੀਡ ਨਾਲ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਤਾਓਗੇ?
ਅਸੀਂ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਵੱਧ ਤੋਂ ਵੱਧ ਵੋਟ ਨਾਲ ਜਿਤਾਵਾਂਗੇ। ਵੱਧ ਤੋਂ ਵੱਧ ਵੋਟ, ਮਤਲਬ 1.5 ਲੱਖ ਦੇ ਲਾਗੇ ਛਾਗੇ, ਲੱਖ 1.5 ਲੱਖ ਦੇ ਅਸੀਂ ਉਹਨਾਂ ਨੂੰ ਜਿਤਾਵਾਂਗੇ ਤੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
13 ਲੋਕ ਸਭਾ ਸੀਟਾਂ ਪੰਜਾਬ ਦੇ ਵਿੱਚ, 13 ਦੇ 13 ਜਿੱਤਣ ਜਾ ਰਹੇ ਹੋ?
ਅਸੀਂ ਪੂਰੀਆਂ 13 ਦੀ 13 ਸੀਟਾਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਪਾਵਾਂਗੇ ਤੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਪਾਵਾਂਗੇ। ਜੋ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਰੁਕੇ ਹੋਏ ਕੰਮ ਆ, ਰੁਕੇ ਹੋਏ ਪ੍ਰੋਜੈਕਟ ਆ, ਉਹ ਇਹਨਾਂ ਤੋਂ ਅਸੀਂ ਫਿਰ ਜੋ ਵੀ ਰੁਕੇ ਹੋਏ ਕੰਮ ਆ ਕਰਵਾਵਾਂਗੇ, ਪੂਰੇ ਕਰਵਾਵਾਂਗੇ।
ਬੜਾ ਵੱਡਾ ਨਾਰਾ ਮਾਰਿਆ ਜਾ ਰਿਹਾ ਹੈ, ਅਬ ਕੀ ਬਾਰ 400 ਪਾਰ, 400 ਪਾਰ ਕਰਨ ਜਾ ਰਹੇ ਹੋ?
ਇਹਦੇ ਵਿੱਚ ਤਾਂ ਕੋਈ ਸੋਚਣ ਵਾਲੀ ਗੱਲ ਨਹੀਂ ਹੈ। ਜੋ ਸਾਡੇ ਨਰਿੰਦਰ ਭਾਈ ਮੋਦੀ ਜੀ ਹੈ, ਉਹਨਾਂ ਨੇ ਨਾਰਾ ਮਾਰਿਆ "ਅਬ ਕੀ ਬਾਰ 400 ਕੇ ਪਾਰ", ਤੋ ਅਸੀਂ 400 ਤੋਂ ਪਾਰ ਹੀ ਜਾਵਾਂਗੇ। ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਤੱਕ, ਜੋ ਕਿ ਬੀਜੇਪੀ ਦਾ ਹੀ ਝੰਡਾ ਹੋਵੇਗਾ।
ਦੁਬਾਰਾ ਪ੍ਰਧਾਨ ਮੰਤਰੀ ਬਣਾ ਰਹੇ ਹੋ ਨਰਿੰਦਰ ਮੋਦੀ ਜੀ ਨੂੰ?
ਬਿਲਕੁਲ, ਦੁਬਾਰਾ ਪ੍ਰਧਾਨ ਮੰਤਰੀ ਬਣਨਗੇ ਨਰਿੰਦਰ ਮੋਦੀ ਜੀ, ਨਰਿੰਦਰ ਮੋਦੀ ਜੀ ਬਣਨਗੇ।
2027 ਦਾ ਕੀ ਏਜੰਡਾ? 2027 ਚ ਵੀ ਸਰਕਾਰ ਬਣਾਓਗੇ ਪੰਜਾਬ 'ਚ?
2027 ਵਿੱਚ ਪੰਜਾਬ ਵਿੱਚ ਹੀ ਸਰਕਾਰ ਬਣੇਗੀ ਸਾਡੀ, ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।